ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ, ਇੱਥੇ ਰੋਸ ਰੈਲੀ ਇੱਕ ਕੱਢੀ ਜਾ ਰਹੀ ਆ। ਕੀ ਗੱਲਬਾਤ ਆ? ਗੇਟ ਤੇ ਖੜੇ ਨੇ ਮੁਲਾਜ਼ਮ, ਕੀ ਗੱਲਬਾਤ ਆ ਸਰ?
ਇਹ ਸਾਡੀ ਜੁਆਇੰਟ ਐਕਸ਼ਨ ਕਮੇਟੀ ਪੰਜਾਬ ਵੱਲੋਂ ਇਹ ਰੋਸ ਰੈਲੀਆਂ ਦੀ ਕਾਲ ਆਈ ਹੈ ਕਿ ਚੌਵੀ ਤਰੀਕ ਨੂੰ ਸਾਰੀਆਂ ਸਬ ਡਿਵੀਜ਼ਨਾਂ, ਡਿਵੀਜ਼ਨਾਂ ਪੱਧਰ ਦੇ ਉੱਤੇ ਰੋਸ ਰੈਲੀਆਂ ਕੀਤੀਆਂ ਜਾਣੀਆਂ। ਉਸੇ ਕੜੀ ਵਜੋਂ ਅੱਜ ਅਸੀਂ ਪਾਵਰਕਾਮ ਦੀ ਮੈਨੇਜਮੈਂਟ ਔਰ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਮਸਲਿਆਂ ਦੇ ਸੰਬੰਧ ਵਿੱਚ ਇਹ ਰੋਸ ਰੈਲੀ ਕਰ ਰਹੇ ਹਾਂ।
ਕੀ ਮੰਗਾਂ ਜੀ ਇਹਦੇ ਵਿੱਚ?
ਸਾਡੀਆਂ ਜਿੱਦਾਂ ਕਿ ਇਹ ਪੇ ਕਮਿਸ਼ਨ ਦੀਆਂ ਜਿਹੜੀਆਂ ਸਾਡੀਆਂ ਏਰੀਅਰ ਆ, ਉਹ ਨਹੀਂ ਸਾਨੂੰ ਦਿੱਤਾ ਰਿਹਾ। ਡੀਏ ਦੀਆਂ ਕਿਸ਼ਤਾਂ ਸਾਡੀਆਂ ਜਾਮ ਕੀਤੀਆਂ ਗਈਆਂ ਆ। ਪ੍ਰਾਈਵੇਟੇਸ਼ਨ ਜਿਹੜਾ ਇਹ ਦਿਨੋਂ ਦਿਨ ਵਧਾ ਰਹੇ, ਆਊਟਸੋਰਸਿੰਗ ਰਾਹੀਂ ਇਹ ਜਿਹੜੇ ਸਾਥੀ ਆ ਉਹਨਾਂ ਨੂੰ ਰੱਖਿਆ ਜਾ ਰਿਹਾ, ਲੇਕਿਨ ਜੋ ਰੈਗੂਲਰ ਭਰਤੀ ਉਹ ਨਹੀਂ ਕੀਤੀ ਜਾ ਰਹੀ। ਇਹ ਸਾਡੀਆਂ ਮੰਗਾਂ ਮਸਲੇ ਆ।
ਜਿਹੜੀ ਰੈਗੂਲਰ ਭਰਤੀ ਤੁਹਾਡੇ ਕਹਿਣ ਦਾ ਮਤਲਬ ਨਹੀਂ ਕੀਤੀ ਜਾ ਰਹੀ, ਜਿੰਨੇ ਪੁਰਾਣੇ ਕਰਮਚਾਰੀ ਉਹੀ ਆ?
ਹਾਂਜੀ ਹਾਂਜੀ। ਬਹੁ ਹਾਂਜੀ, ਜਿਹੜੇ ਪੁਰਾਣੇ ਥੋੜ੍ਹੇ ਬਹੁਤੀ ਕੀਤੀ ਜਾ ਰਹੀ ਹੈ, ਪਰ ਜ਼ਿਆਦਾ ਜਿਹੜੀ ਜਿਹੜੇ ਪ੍ਰਾਈਵੇਟ ਆ ਸਾਥੀ ਉਹ ਕਰ ਰਹੇ, ਜਿਹੜੇ ਕਿ ਜਿਹਦੇ ਜਿਹਦੇ ਨਾਲ ਕਿ ਸਾਡੇ ਸਾਥੀਆਂ ਦੀ ਉਜਰਤ ਦੇ ਉੱਤੇ ਡਾਕਾ ਵੱਜਦਾ ਆ। ਤੇ ਜੇ ਅਸੀਂ ਉਹੀ ਇਹ ਸਾਡੇ ਸਾਥੀ ਰੈਗੂਲਰ ਹੋਣਗੇ ਤਾਂ ਉਹਨਾਂ ਦੀਆਂ ਜਿਹੜੀਆਂ ਵਧੀਆ ਤਨਖਾਹਾਂ ਔਰ ਵਧੀਆ ਉਹਨਾਂ ਦੇ ਭੱਤੇ ਹੋਣਗੇ, ਤਾਂ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਢੰਗ ਦੇ ਨਾਲ ਕਰ ਸਕਣਗੇ।
ਕਿੰਨੇ ਘੰਟੇ ਦੀ ਡਿਊਟੀ ਹੁੰਦੀ ਹੈ ਜੀ ਤੁਹਾਡੀ?
ਸਾਡੀ ਤਾਂ ਚੌਵੀ ਘੰਟੇ ਹੀ ਆ ਜੀ। ਤੁਹਾਨੂੰ ਪਤਾ ਜੇ ਜੇਈ ਤਾਂ ਹਰ ਵੇਲੇ ਹੀ ਹੁੰਦਾ ਜੀ।
ਚੌਵੀ ਘੰਟੇ ਕਿ ਚੌਵੀ ਘੰਟੇ ਤਾਂ ਨਹੀਂ ਡਿਊਟੀ ਹੋ ਸਕਦੀ ਵੈਸੇ। ਜੇਈ ਹਰ ਵੇਲੇ ਹੁੰਦਾ ਜੀ।
ਹਾਂ ਹਾਂਜੀ ਹਾਂਜੀ।
ਜੀ,
ਬਾਕੀ ਸਾਥੀਆਂ ਦੇ ਅੱਠ ਘੰਟੇ ਡਿਊਟੀ ਹੁੰਦੀ ਆ ਜੀ, ਕੋਈ ਦਸ ਘੰਟੇ ਵੀ ਲਾਉਂਦੇ, ਕੋਈ ਜਿੱਦਾਂ ਜਦੋਂ ਵੀ ਕੋਈ ਆਉਂਦੀ ਹੈ ਡਿਊਟੀ, ਅਸੀਂ ਉਸੇ ਵੇਲੇ ਹੀ ਪਹੁੰਚਦੇ ਹਾਂ, ਕਿਉਂਕਿ ਸਾਡੀ।
ਅੱਠ ਘੰਟੇ ਜੀ। ਕੀ ਕੀ ਨਾਂ ਸਰ ਤੁਹਾਡਾ?
ਮੇਰਾ ਅਮਨਦੀਪ ਸਿੰਘ ਲਾਈਨਮੈਨ ਜੀ।
ਕੀ ਅਹੁਦਾ ਜੀ ਤੁਹਾਡਾ ਇੱਥੇ?
ਮੇਰਾ ਲਾਈਨਮੈਨ ਦਾ ਜੀ।
ਲਾਈਨਮੈਨ ਆ। ਕੀ ਮੰਗਾਂ ਤੁਹਾਡੀਆਂ ਅੱਜ?
ਹਾਂਜੀ। ਮੰਗਾਂ ਸਾਡੀਆਂ ਸਰ, ਇੱਕ ਤਾਂ ਡੀਏ ਪੈਂਡਿੰਗ ਪਿਆ ਜੀ, ਅਤੇ ਡਿਊਟੀਆਂ ਦਾ ਹੈਗਾ ਚੌਵੀ ਚੌਵੀ ਘੰਟੇ ਭਜਾਈ ਰੱਖਦੇ ਨੇ ਸਾਰਿਆਂ ਨੂੰ ਜੀ।
ਜੀ।
ਅੱਠ ਘੰਟੇ ਤੋਂ ਵੱਧ ਹੀ ਕੰਮ ਲੈ ਰਹੇ ਆ ਜੀ। ਅਤੇ ਆਪਣਾ ਪ੍ਰਾਈਵੇਟੇਸ਼ਨ ਵੱਧ ਰਹੀ ਹੈ, ਉਹਨਾਂ ਦੀ ਡਿਮਾਂਡ ਹੈ ਵੀ ਰੈਗੂਲਰ ਭਰਤੀ ਕੀਤੀ ਜਾਵੇ। ਸੀ ਐਚ ਵੀ ਵਰਕਰ ਨੇ ਸਾਡੇ, ਉਹਨਾਂ ਨੂੰ ਅਸੀਂ ਭਜਾਈ ਰੱਖਦੇ ਹਾਂ ਜੀ, ਅਤੇ ਉਹ ਡਿਮਾਂਡ ਹੈ ਸਾਡੀ ਵੀ ਉਹਨੂੰ ਰੈਗੂਲਰ ਕੀਤਾ ਜਾਵੇ, ਸੈਲਰੀਆਂ ਵਧੀਆ ਹੋਣ, ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ ਜੀ।
ਕਿੰਨੇ ਘੰਟੇ ਦੀ ਡਿਊਟੀ ਹੁੰਦੀ ਹੈ ਤੁਹਾਡੀ?
ਡਿਊਟੀ ਸਾਡੀ ਹੈਗੀ ਅੱਠ ਘੰਟੇ, ਪਰ ਕੰਮ ਚੌਵੀ ਘੰਟੇ ਹੈ ਜੀ।
ਕੰਮ ਚੌਵੀ ਘੰਟੇ ਪੈਂਦੇ ਆ।
ਹਾਂਜੀ ਹਾਂ, ਬੰਦਿਆਂ ਦੀ ਘਾਟ ਕਾਰਨ ਅਤੇ ਚੌਵੀ ਘੰਟੇ ਆਉਣੀ ਆ ਅਸੀਂ।
ਨਵੇਂ ਬੰਦੇ ਭਰਤੀ ਨਹੀਂ ਕਰ ਰਹੇ ਇਸ ਹਿਸਾਬ ਨਾਲ ਜੀ।
ਨਵੇਂ ਬੰਦੇ ਹੈ ਨਹੀਂ ਸਰ ਸਾਡੇ।
ਤੋ ਤਸਵੀਰਾਂ ਜਿਹੜੀਆਂ ਤੁਹਾਨੂੰ ਨਕੋਦਰ ਤੋਂ ਬਿਜਲੀ ਘਰ ਤੋਂ ਦਿਖਾ ਰਿਹਾ ਸੀ, ਜਿੱਥੇ ਕਿ ਇੱਥੇ ਰੋਸ ਰੈਲੀ ਇੱਕ ਕੱਢੀ ਆ, ਗੇਟ ਰੈਲੀ ਕੱਢੀ, ਗੇਟ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਦੀਆਂ ਜਿਹੜੀਆਂ ਮੰਗਾਂ ਆ, ਇਹਨਾਂ ਨੇ ਮੰਗਾਂ ਆਪਣੀਆਂ ਦੱਸੀਆਂ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar news, Nakodar.